ਆਂਢ ਗੁਆਂਢ ਨੂੰ ਤਾਂ ਮਚਾਉਣ ਦਾ ਸਵਾਦ ਆਉਂਦਾ।
ਨੀ ਪੁੱਤ, ਆਂਢ ਗੁਆਂਢ ਨੂੰ ਮਚਾ ਕੇ ਆਪਾਂ ਕੀ ਲੈਣਾ ਹੈਗਾ? ਇੰਨੀਆਂ ਹੀ ਚੀਜ਼ਾਂ ਤਾਂ ਲੁਕੋ ਕੇ ਰੱਖੀ ਦੀਆਂ ਹੁੰਦੀਆਂ।
ਲੈ ਮੰਮੀ ਦੇਖ ਲਓ, ਆਖੇ ਤੈਨੂੰ ਬਾਹਲੀ ਫਿਕਰ ਆ। ਹੁਣ ਘਰ-ਬਾਰ ਦੀ ਫਿਕਰ ਤਾਂ ਬੰਦਾ ਕਰਦਾ ਹੀ ਹੁੰਦਾ ਹੈ, ਨਾਲੇ ਘਰੋਂ ਹੀ ਸਾਰੇ ਪੈਸੇ ਲੱਗ ਕੇ ਚੀਜ਼ ਬਣੀ ਹੈ।
ਮਨਪ੍ਰੀਤ।
ਲੈ ਪੁੱਤ, ਅੱਜ ਤੇਰੇ ਮਨ ਦੀ ਰੀਝ ਪੂਰੀ ਹੋ ਗਈ। ਹਾਂ, ਤੇਰੀ ਚੈਨੀ ਮੈਂ ਫੜ ਲਈ ਸੀ ਸੁਨਿਆਰੇ ਦੇ, ਦੇਖ ਪੂਰੇ 2 ਤੋਲਿਆਂ ਦੀ ਐ।
ਚੱਲ ਮੰਮੀ, ਆ ਤਾਂ ਵਧੀਆ ਹੋਇਆ, ਚੀਜ਼ ਬਣ ਗਈ ਆਪਣੀ।
ਨਾਲੇ ਮੇਰੀ ਗੱਲ ਸੁਣ ਪੁੱਤ, ਹੁਣ ਪਾ ਕੇ ਰੱਖਿਆ ਕਰ।
ਹਾਂ ਹਾਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨੂੰ ਨਾ ਹਮੇਸ਼ਾ ਆਪਦੇ ਪਾ ਕੇ ਹੀ ਰੱਖੂੰਗੀ।
ਹਾਂ ਦੇਖ ਲੈ, ਆਪਣੀ ਜੀਤੋ ਦੀ ਨੂੰ ਸਾਰਾ ਦਿਨ ਪਾ ਕੇ ਰੱਖਦੀ ਐ ਚੈਨੀ।
ਦੇਖੀ ਮੰਮੀ ਕਿਵੇਂ ਲੱਗਦੀ ਹੈ।
ਲੈ ਗਲ ਭਰ ਗਿਆ ਕੁੜੇ ਤੇਰਾ ਤਾਂ, ਬਲਾਈ ਸੋਹਣੀ ਲੱਗਦੀ ਐ।
ਪਰ ਮੰਮੀ ਬਾਹਰ ਅੰਦਰ ਜਾਂਦੀ ਤਾਂ ਮੈਂ ਕੱਢ ਹੀ ਜਾਇਆ ਕਰੂੰ, ਚੋਰਾਂ ਦਾ ਕੀ ਪਤਾ ਕਦੋਂ ਖਿੱਚ ਕੇ ਲੈ ਜਾਣ।
ਉਹ ਤਾਂ ਤੇਰੀ ਗੱਲ ਠੀਕ ਐ ਪੁੱਤ, ਚੱਲ ਘਰੇ ਘਰੇ ਤਾਂ ਪਾ ਕੇ ਰੱਖ ਲਿਆ ਕਰ, ਘਰੇ ਕੋਈ ਡਰ ਨਹੀਂ।
ਹਾਂ, ਤੁਸੀਂ ਮੈਨੂੰ ਆਹ ਡੱਬੀ ਦੇ ਦਿਓ, ਜਦੋਂ ਮੈਂ ਸਾਹਮਣੇ ਹੋਈ ਨਾ ਇਸੇ 'ਚ ਹੀ ਰੱਖ ਦੂੰਗੀ।
ਹਾਂ। ਹਾਂ, ਆ ਲੈ ਡੱਬੀ ਸਾਂਭ ਲਈ ਇਹਦੇ 'ਚ। ਲੈ ਪੁੱਤ, ਸਾਂਭ ਲੈ ਡੱਬੀ 'ਚ।
ਹਾਂਜੀ ਮੰਮੀ, ਦਾਲ ਸਬਜ਼ੀ ਕੀ ਬਣਾਵਾਂ ਫਿਰ?
ਜਿਹੜਾ ਤੇਰਾ ਜੀ ਕਰਦਾ ਉਹੀ ਬਣਾ ਲਾ।
ਲੈ ਦੀਦੀ ਨੂੰ ਫਿਰ ਚੈਨ ਕਰਾਤੀ ਹੈ।
ਇਹਦੇ ਕੋਲੇ ਹੈ ਨਹੀਂ ਸੀ ਪੁੱਤ, ਤਾਂ ਕਰਾ ਕੇ ਦਿੱਤੀ ਐ।
ਦੀਦੀ ਦਿਖਾਇਓ ਭਲਾ ਕਿੰਨੀ ਕੁ ਭਾਰੀ ਐ, ਕਿੰਨੇ ਕੁ ਦੀ ਬਣੀ ਮੰਮੀ ਜੀ?
2 ਤੋਲਿਆਂ ਦੀ ਐ, ਲਾਲਾ ਸਾਹਿਬ ਤੂੰ ਆਪੇ।
ਮੈਨੂੰ ਲੱਗਦਾ 70,000 ਨੂੰ ਐ ਸੋਨਾ।
ਲੈ ਹੋਰ ਹੁਣ।
ਲੈ 1.5 ਲੱਖ ਦੀ ਕੱਲੀ ਚੇਨ।
ਫਿਰ ਹੁਣ ਆਈ ਭਈ ਪੱਤ ਵਰਗੀ ਤਾਂ ਬਣਾ ਕੇ ਕੀ ਕਰਨੀ ਐ ਜਿਹੜੀ ਉਹੀ ਟੁੱਟ ਜੇ। ਜੇ ਚੀਜ਼ ਬਣਾਵੇ ਤਾਂ ਚੱਜ ਦੀ ਬਣਾਵੇ, ਹੰਡ ਤਾਂ ਜਾਵੇ।
ਹਾਂ ਚੱਲ, ਹਾਂ ਬਹੁਤ ਸੋਹਣੀ ਆ ਦੀਦੀ, ਵਧਾਈਆਂ ਹੋਣ ਤੁਹਾਨੂੰ,
ਸੋਹਣੀ ਆ ਮਨਪ੍ਰੀਤ। ਕੀ ਗੱਲ ਹੈ?
ਹੋਰ ਸੋਨਾ ਜੁੜੇ।
ਉਹ ਤਾਂ ਆਪਣੇ ਘਰ ਦੀ ਚੀਜ਼ ਬਣੀ ਹੈ, ਕਿਹੜਾ ਮੈਂ ਕਿਤੇ ਨਾਲ ਲੈ ਕੇ ਜਾਣਾ ਹੈ?
ਹਾਂ ਮੈਂ ਕਦੋਂ ਕਹਿੰਦੀ ਆ ਤੁਸੀਂ ਕਿਤੇ ਲੈ ਜਾਓਗੇ, ਸੋਹਣੀ ਲੱਗਦੀ ਆ ਪਾਈ। ਮੰਮੀ ਜਿਹੜਾ ਤੁਸੀਂ ਮੈਨੂੰ ਉਹ ਕਿੱਟੀ ਸਿੱਟ ਜਿਹਾ ਪਾਇਆ ਸੀ ਵਿਆਹ 'ਚ, ਮੈਨੂੰ ਉਹ ਕੱਢ ਦਿੰਦੇ, ਮੈਂ ਵੀ ਕਿਤੇ ਜਾਣਾ ਸੀ, ਮੇਰੀ ਫਰੈਂਡ ਦੀ ਨਾ ਕੋਈ ਪਾਰਟੀ ਹੈ ਤੇ ਉੱਥੇ ਪਾ ਜੂ ਮੈਂ।
ਕੁੜੇ ਮੇਰੀ ਗੱਲ ਸੁਣ ਲੈ, ਐ ਇਕੱਠਾਂ ਬੱਠਾਂ 'ਚ ਨਹੀਂ ਜਾ ਪਾਈ ਦੀ ਹੁੰਦੀਆਂ ਇਹ ਜਿਹੀਆਂ ਚੀਜ਼ਾਂ। ਉਹ ਤਾਂ ਹੁਣ ਮੈਂ ਸਾਂਭ ਕੇ ਰੱਖਤੀਆਂ। ਨਾਲੇ ਜਿਹੜੇ ਇਹਦੇ ਵਿਆਹ ਵਾਲੇ ਸੈੱਟ ਐ, ਇਹਨੇ ਤਾਂ ਅੱਜ ਤੱਕ ਨਹੀਂ ਮੈਥੋਂ ਮੰਗੇ, ਸਾਰੇ ਮੇਰੇ ਕੋਲੇ ਪਏ ਨੇ।
ਓਹੋ ਫਿਰ ਇਹਦੇ ਤਾਂ ਦੀਦੀ ਦੇ ਤਾਂ ਪੇਕਿਆਂ ਨੇ ਵੀ ਪਾਏ ਸੀ ਨਾ, ਇਹ ਤਾਂ ਆਪਦੇ ਪੇਕਿਆਂ ਵਾਲੀਆਂ ਟੂਮਾਂ ਪਾ ਜਾਂਦੀ ਆ। ਹੁਣ ਮੇਰੇ ਪੇਕਿਆਂ ਨੇ ਦੱਸੋ ਕਿੰਨਾ ਕੁ ਪਾਇਆ ਸੀ ਕਿਤੇ ਸਿਆਉਣਾ ਆ, ਦੋ ਚਾਰ ਛਾਪਾਂ ਹੀ ਸੀ, ਉਹ ਮੈਂ ਪਾ ਲੈਨੀ ਆ।
ਪੁੱਤ ਮੇਰੀ ਗੱਲ ਸੁਣ, ਜਦੋਂ ਕਿਤੇ ਐ ਸਹੇਲੀਆਂ ਦੇ ਕਿਤੇ ਪਾਰਟੀਆਂ ਪੂਰਟੀਆਂ 'ਚ ਜਾਣਾ ਹੋਵੇ ਨਾ, ਕੋਈ ਨਹੀਂ ਸੂਟਾਂ ਨਾਲ ਦੇ ਪਾ ਜਾ।
ਮਨਪ੍ਰੀਤ, ਨਾਲੇ ਅੱਜ ਕੱਲ ਤਾਂ ਉਹੀ ਨਹੀਂ ਮਾਹੌਲ ਹੈਗਾ ਸੋਨਾ ਬਾਹਰ ਪਾ ਕੇ ਜਾਣ ਦਾ।
ਹਾਂ ਉਹੀ ਤਾਂ ਹੈ,
ਚੱਲ ਕੋਈ ਨਹੀਂ।
ਨਾਲੇ ਬਾਹਰੇ ਪੁੱਤ ਲੋਕ ਨਜ਼ਰ ਲਾ ਦਿੰਦੇ ਐ, ਅਗਲਾ ਹਰੇਕ ਹੌਂਕਾ ਲੈਂਦਾ ਹੈਗਾ। ਤਾਂ ਹੀ ਮੈਂ ਜਸ਼ਨ ਨੂੰ ਕਿਹਾ ਵੀ ਭਾਈ ਘਰੇ ਘਰੇ ਪਾ ਕੇ ਰੱਖ ਲਿਆ ਕਰ।
ਹਾਂ ਸਹੀ ਗੱਲ ਆ ਨਾ, ਪਤਾ ਨਹੀਂ ਕਿਹਨੇ ਪਿੱਛੋਂ ਕੁੰਡਾ ਖੋਲ ਕੇ ਲਾ ਹੀ ਲੈਣਾ ਗਾ।
ਹੋਰ ਅੱਜ ਕੱਲ੍ਹ ਤਾਂ ਬਾਹਲਾ ਬੇਲਾ ਵਕਤ ਮਾੜਾ ਹੈਗਾ। ਲੈ ਅਰੇ ਹਟ, ਚਾਹ ਦੀ ਘੁੱਟ ਕਰਕੇ ਪੀਵਾਂ ਮੈਂ ਤਾਂ।
ਮਨਪ੍ਰੀਤ, ਫਿਰ ਕਰੀਏ ਦਾਲ ਰੋਟੀ?
ਹਾਂਜੀ। ਹਾਂ ਹਾਂ, ਬਣਾ ਲਓ ਤੁਸੀਂ ਸਬਜ਼ੀ ਦੀਦੀ, ਕੋਈ ਨਹੀਂ, ਰੋਟੀ ਤਾਂ ਮੈਂ ਹੀ ਬਣਾਉਣੀ ਆ, ਬਣਾ ਲੂੰਗੀ।
ਚੱਲ ਠੀਕ ਹੈ ਮਨਪ੍ਰੀਤ, ਮੈਂ ਡੱਬੀ ਡੁੱਬੀ ਸਾਂਭ ਕੇ ਫਿਰ ਬਣਾਉਣੀ ਆ।
ਹਾਂ ਹਾਂ, ਆਪਦੇ ਹੱਥ ਹੇਠ ਰੱਖ ਲਿਓ, ਹੋਰ ਕਿਤੇ ਇੱਧਰ ਉੱਧਰ ਹੋ ਜਾਏ। ਦੇਖ ਤਾਂ ਸਹੀ, ਮਹਾਰਾਣੀ ਨੂੰ ਚੈਨੀ ਪਾ ਕੇ ਕਿਵੇਂ ਫਲਾ ਹੀ ਦਿੱਤਾ, ਤਾਂ ਹਵਾ ਚੁੱਡੀ ਫਿਰਦੀ ਐ ਵੀ ਮੈਨੂੰ ਚੇਨ ਮਿਲ ਗਈ। ਤੇ ਰਹਿੰਦੀ ਖੁੰਦੀ ਬੁੜੀ ਨੇ ਕਸਰ ਕੱਢਤੀ। ਜਦੋਂ ਤੇਰੀਆਂ ਦੋ ਨੂੰਹਾਂ, ਤੂੰ ਦੋਨਾਂ ਨੂੰ ਇੱਕੋ ਵੱਡੇ ਰੱਖ ਵੀ ਦੋਨਾਂ ਨੂੰ ਬਰਾਬਰ ਸਮਝ। ਕਿੱਡਾ ਵਿਤਕਰਾ ਕੀਤਾ ਐ, ਉਹਨੂੰ ਚੈਨ ਬਣਾਤੀ ਵੱਡੀ ਨੂੰ ਤੇ ਮੈਨੂੰ ਕੁਛ ਵੀ ਨਹੀਂ। ਮੈਨੂੰ ਤਾਂ ਇੱਕ ਛਾਪ ਤੱਕ ਨਹੀਂ ਸਰੀ ਵੀ ਚੱਲ ਛੱਲਾ ਹੀ ਦੇ ਦਈਏ ਮਾੜਾ ਮੋਟਾ। ਮੇਰੇ ਵਾਰੀ ਤਾਂ ਜਵਾਬ ਹੀ ਕਾਲੀ ਕੀੜੀ ਫੇਰ ਗਈ, ਤੂੰ ਸੈੱਟ ਕਿੱਥੇ ਪਾ ਕੇ ਜਾਏਂਗੀ, ਤੂੰ ਰਹਿਣ ਦੇ।
ਸਵੇਰੇ ਧੋ ਕੇ ਸੁੱਕਣੀ ਪਾਈ ਆ, ਮੀਂਹ ਦਾ ਮੌਸਮ ਹੋਇਆ ਪਿਆ ਹੈਗਾ, ਇਹ ਤਾਂ ਅੰਦਰ ਕਰਨ 'ਚ ਹੀ ਫਾਇਦਾ।
ਓਹੋ ਜੱਸ, ਧਿਆਨ ਨਾਲ, ਖੰਡੇਈ ਕਾਹਤੋਂ ਜਾਂਦੇ ਹੋ?
ਉਹ ਜਸ਼ਨ, ਖੰਡ ਥੋੜੀ ਜਿਹੀ ਖਿੰਡ ਗਈ, ਉਹ 'ਚ ਕੋਈ ਗੱਲ ਨਹੀਂ। ਮੀਂਹ ਆਉਣ ਵਾਲਾ, ਜੇ ਭਿੱਜ ਗਈ ਨਾ ਕਿਤੇ ਫਿਰ ਸਾਰੀ 'ਚ ਹੀ ਪਾਣੀ ਪੈ ਜਾਊਗਾ।
ਕੋਈ ਨਾ, ਹਲੇ ਕਿਧਰੇ ਨਹੀਂ ਬਰਖਾ ਆਉਣ ਲੱਗ ਰਹੀ, ਤੁਸੀਂ ਪਈ ਰਹਿਣ ਦਿਓ, ਜਿੰਨੀ ਕੁ ਸੁੱਕਦੀ ਹੈ ਸੁੱਕੀ ਜਾਣ ਦਿਓ। ਉਹ ਤੋਂ ਵੱਧ ਤਾਂ ਤੁਸੀਂ ਖੰਡਿਆਈ ਦਿੱਤੀ।
ਚੱਲ ਕੋਈ ਨਹੀਂ, ਜੇ ਭਿੱਜ ਗਈ ਫਿਰ ਵਧੀਆ ਰਹੋਗੇ।
ਯਾਰ ਮੈਂ ਤਾਂ ਕਹੀ ਜਾਂਦੀ ਹਾਂ, ਹਲੇ ਕਿਹੜੀ ਬਰਖਾ ਆਉਣ ਲੱਗ ਰਹੀ ਆ, ਕਿਧਰੇ ਨਹੀਂ ਭਿੱਜਦੀ ਹੈਗੀ। ਤੁਸੀਂ ਇਹ ਗੱਲਾਂ ਨੂੰ ਛੱਡੋ, ਦੇਖਿਓ ਮੇਰੀ ਚੈਨ ਸੋਹਣੀ ਹੈ?
ਲੈ ਦੇਤੀ ਬਣਾ ਕੇ,
ਹਾਂ, ਮੰਮੀ ਫੜ ਕੇ ਲੈ ਕੇ ਆਏ ਨੇ।
ਹਾਏ ਹਾਏ, ਮੈਂ ਮਰ ਜਾ, ਆ ਤਾਂ ਮੈਨੂੰ ਲੱਗਦਾ ਅੱਜ ਪਾਗਲ ਹੋਊਗੀ। ਹਰ ਇੱਕ ਥਾਂ ਤੇ ਆਹ ਮੇਰੀ ਚੈਨ ਦੇਖ ਲਓ, ਮੇਰੀ ਚੈਨ ਦੇਖ ਲਓ, ਮੈਂ ਚੈਨ ਬਣਾ ਲਈ, ਮੈਂ ਚੈਨ ਬਣਾ ਲਈ। ਕੋਈ ਨਹੀਂ, ਤੇਰੀ ਚੈਨ ਤਾਂ ਮੈਂ ਬਣਾਉਣੀ ਆ ਚੰਗੀ ਤਰ੍ਹਾਂ, ਖੜ ਜਾ ਦੋ ਦਿਨ।
ਬਹੁਤ ਸੋਹਣੀ ਹੈਗੀ। ਕਿੰਨੇ ਤੋਲਿਆਂ ਦੀ ਬਣੀ ਆ ਭਲਾ?
ਦੋ ਦੀ ਆ।
ਨਹੀਂ, ਬਹੁਤ ਸੋਹਣੀ ਬਣ ਗਈ। ਚੱਲ ਵਧੀਆ, ਤੂੰ ਕਦੋਂ ਦੀ ਕਹਿੰਦੀ ਸੀ ਚੈਨ ਲੈਣੀ ਆ, ਚੈਨ ਲੈਣੀ ਆ।
ਦੀਦੀ ਮੇਰੀ ਗੱਲ ਸੁਣੋ, ਗੁੱਸਾ ਤਾਂ ਕਰਿਓ ਨਾ ਮੇਰੀ ਗੱਲ ਦਾ। ਜਦੋਂ ਕੋਈ ਚੀਜ਼ ਆਪਾਂ ਨੂੰ ਬਣਾ ਕੇ ਦੇ ਦੇਵੇ ਨਾ, ਉਹਦੇ ਬਾਹਲੇ ਗੁਣ ਨਹੀਂ ਗਾਈਦੇ ਹੁੰਦੇ।
ਮਨਪ੍ਰੀਤ।
ਇਹ ਨਹੀਂ ਪਤਾ ਕਿਹਦੀ ਮਾੜੀ ਨਜ਼ਰ ਲੱਗ ਜੇ, ਤੁਹਾਡੀ ਚੈਨ ਡਿੱਗ ਢਹਿ ਵੀ ਸਕਦੀ ਆ, ਕੋਈ ਖੋ ਕੇ ਵੀ ਲਿਜਾ ਸਕਦਾ।
ਚੰਗਾ, ਜੇ ਤੇ ਤੂੰ ਨਹੀਂ ਜਰਾਂਦ ਹੁੰਦੀ, ਘੱਟੋ ਘੱਟ ਮਾੜੇ ਬੋਲਦਾ ਨਾ ਬੋਲ।
ਹਾਏ ਹਾਏ, ਲੈ ਵੇਖ ਲੈ ਵੀਰੇ, ਜਰਾਂਦ ਵਾਲੀ ਕੀ ਗੱਲ ਐ, ਮੈਂ ਤਾਂ ਵੈਸੇ ਸਮਝਾਈ ਆ ਗੱਲ।
ਉਹ ਚੱਲ ਕੋਈ ਨਹੀਂ ਮਨਪ੍ਰੀਤ, ਨਵੀਂ ਲਿਆਂਦੀ ਆ, ਨਵੀਂ ਦਾ ਚਾਅ ਤਾਂ ਹੁੰਦਾ ਹੀ ਆ ਥੋੜਾ ਟਾਈਮ, ਤਾਂ ਦੱਸਦੀ ਫਿਰਦੀ ਹੈਗੀ ਜਸ਼ਨ।
ਉਹ ਮੈਂ ਕਿਹਾ ਆਪਾਂ ਨੂੰ ਤਾਂ ਦੱਸੀ ਜਾਂਦੀ, ਕਿਤੇ ਆਂਢ ਗੁਆਂਢ ਚ ਨਾ ਦੱਸਣ ਬੈਠ ਜਾਵੇ।
ਲੈ ਆਂਢ ਗੁਆਂਢ ਚ ਕਾਹਨੂੰ ਦੱਸਦੀ ਹੈਗੀ, ਐ ਜਾਣੇ ਖਾਣੇ ਨੂੰ ਥੋੜੀ ਦੱਸਿਆ ਜਾਂਦਾ।
ਉਹ ਤਾਂ ਚੱਲ ਦੀਦੀ ਵੱਡੀ ਐ।
ਚੱਲ ਚੰਗਾ, ਵਾਈਪਰ ਫੜਾ ਦੇ, ਕਣਕ ਖਿੰਡ ਗਈ, ਜਾ ਕੇ ਕੋਈ ਹੋਰ ਕੰਮ ਕਰ ਲਾ।
ਓਹੋ ਦੀਦੀ, ਵਾਈਪਰ ਕਣਕ ਵਾਸਤੇ ਨਹੀਂ ਹੈਗਾ, ਰਸੋਈ 'ਚ ਪਾਣੀ ਡੁੱਲ ਗਿਆ, ਮੈਂ ਉੱਥੇ ਲੈ ਕੇ ਚੱਲੀ ਆ।
ਕੋਈ ਨਾ, ਫਿਰ ਮਾਰ ਲਈ ਰਸੋਈ 'ਚ, ਪਹਿਲਾਂ ਮੈਨੂੰ ਕਣਕ ਇਕੱਠੀ ਕਰ ਲੈਣ ਦੇ, ਸਾਰੀ ਖੰਡਿਆਤੀ ਤੇਰੇ ਵੀਰੇ ਨੇ।
ਉਹ ਚੱਲ ਯਾਰ, ਹੁਣ ਤੁਸੀਂ ਚੁੱਪ ਕਰੋਗੀਆਂ? ਆ ਪਈ ਆ ਤੁਹਾਡੀ ਕਣਕ, ਜਦੋਂ ਮੀਂਹ ਆ ਗਿਆ ਆਪੇ ਅੰਦਰ ਕਰ ਲਿਓ। ਮੈਂ ਤਾਂ ਭਲਾ ਹੀ ਸੋਚਦਾ ਸੀ ਤੁਹਾਡਾ।
ਹਾਏ ਹਾਏ, ਉਹ ਵੀਰੇ ਕਿਧਰੇ ਨਹੀਂ ਮੇਘਰੇ ਆਉਣ ਲੱਗੇ। ਆ ਦੇਖ ਲੈ ਕਿੱਡਾ ਸੂਰਜ ਖੜਾ ਸਿਰ ਤੇ, ਧੁੱਪ ਤਾਂ ਇੰਨੀ ਕੱਢ ਰੱਖੀ ਐ, ਖਲਾਰ ਦੇ ਇਹਨੂੰ ਭੈਣੇ, ਊਈਂ ਬਸ ਇਕੱਠੀ ਕਰਤੀ ਲੈ ਦੱਸ।
ਕੰਮ ਘਟਾਉਣਾ ਕੀ, ਵਧਾਉਂਦੇ ਆ ਸਾਰੇ।
ਤੂੰ ਤਾਂ ਆਪ ਵਿੱਚੇ ਆ।
ਲੈ, ਮੈਂ ਕੀ ਕਰਤਾ? ਸੱਚ, ਸਬਜ਼ੀ ਬਣਾਤੀ ਤੁਸੀਂ?
ਹਾਂ, ਰੋਟੀਆਂ ਤੂੰ।
ਬਸ ਮੈਂ ਬਣਾਉਣੀ ਆ ਫਿਰ।
ਤਾਂ ਹੀ ਤਾਂ ਕਹਿਨੀ ਆ, ਖਲਾਰੇ ਪਾਉਣ ਨੂੰ ਹੀ ਨੇ ਸਾਰੇ। ਹਾਂ ਹਾਂ, ਤੁਸੀਂ ਦੱਸੋ, ਅਸੀਂ ਤਾਂ ਸਾਰੇ ਠੀਕ ਆ। ਹਾਂਜੀ, ਉਹ ਵੀ ਠੀਕ ਨੇ। ਕੀ ਕਰਦੇ ਸੀ? ਉਹ ਕੁਛ ਨਹੀਂ, ਮੈਂ ਤਾਂ ਤੁਹਾਨੂੰ ਇਹ ਦੱਸਣ ਲਈ ਫੋਨ ਕੀਤਾ ਵੀ ਮੈਨੂੰ ਨਾ ਚੈਨ ਬਣਵਾ ਕੇ ਦਿੱਤੀ ਆ ਮੰਮੀ ਨੇ। ਹਾਂ, ਕਹਿੰਦੇ ਜੇ ਤੈਨੂੰ ਜ਼ਰੂਰਤ ਆ ਤਾਂ ਬਣਵਾ ਲਾ। ਹਾਂ, ਨਾਲੇ ਕਹਿੰਦੇ ਬਹਾਨੇ ਨਾਲ ਚੀਜ਼ ਹੀ ਬਣ ਜਾਂਦੀ ਆ, ਸੋਨਾ ਕਿਹੜਾ ਖਰੀਦਣ ਵਾਲੀ ਚੀਜ਼ ਆ, ਨਾਲੇ ਇੰਨਾ ਮਹਿੰਗਾ ਹੋਇਆ ਪਿਆ। ਹੋਰ ਕੀ ਮੰਮੀ, ਤੁਸੀਂ ਛੱਡੋ ਇਹ ਗੱਲਾਂ ਨੂੰ, ਹੁਣ ਤਾਂ ਮੰਮੀ ਨੇ ਬਣਵਾਤੀ, ਮੈਂ ਕਾਹਨੂੰ ਤੰਗ ਕਰਦੀ ਆ, ਆਪਣੀ ਖੁਸ਼ੀ ਤੋਂ ਲੈ ਕੇ ਦਿੱਤੀ ਆ ਮੰਮੀ ਨੇ। ਹਾਂਜੀ। ਅੱਛਾ ਅੱਛਾ, ਚਲੋ ਕੋਈ ਨਹੀਂ, ਦੱਸ ਦਿਓ ਫਿਰ ਮੈਨੂੰ।
ਜਸ਼ਨ ਪੁੱਤ।
ਹਾਂਜੀ।
ਗੱਲ ਕਰਦੀ ਐ?
ਹਾਂ ਮੰਮੀ, ਮੈਂ ਤੁਹਾਨੂੰ ਫੇਰ ਕਰਦੀ ਹਾਂ। ਹਾਂਜੀ ਮੰਮੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਉਹ ਨਸੀਬ ਕੌਰ ਕੇ ਪੁੱਤ ਖੁਸਰੇ ਨੱਚਦੇ ਆ, ਹਾਂ ਚੱਲੀਏ ਆਪਾਂ।
ਹਾਂ ਮੰਮੀ, ਬਸ ਤੁਸੀਂ ਚਲੋ, ਮੈਂ ਨਾ ਰਸੋਈ ਸਾਫ਼ ਕਰਦਾ ਮਾੜੀ ਜੀ।
ਆ ਜਾ।
ਮਨਪ੍ਰੀਤ ਨੇ ਤਾਂ ਰੋਟੀ ਬਣਾ ਕੇ ਹੀ ਛੱਡਤੀ ਹੋਣੀ।
ਆ ਜਾ ਪੁੱਤ।
ਮੰਮੀ, ਕੋਈ ਦਾਣੇ ਦੂਣੇ ਤਾਂ ਲੈ ਜਾਓ ਕਿ ਐਂ ਜਾਵਾਂਗੇ?
ਓਹੋ ਸੱਚ, ਨਾਲੇ ਮੈਂ ਤਾਂ ਮਨਪ੍ਰੀਤ ਨੂੰ ਵੀ ਕਹਿਣਾ ਹੀ ਭੁੱਲ ਗਈ, ਮੁੜ ਕੇ ਫਿਰ ਆਖੂਗੀ ਮੈਨੂੰ ਦੱਸ ਕੇ ਨਹੀਂ ਗਏ। ਹੁਣ ਵੀ ਦੱਸਦੀ।
ਆਵਾਜ਼ ਮਾਰ ਲਓ।
ਕੁੜੇ ਮਨਪ੍ਰੀਤ, ਮਨਪ੍ਰੀਤ।
ਪਤਾ ਨਹੀਂ ਕਿੱਥੇ ਪੜੀ ਰਹਿੰਦੀ ਸੀ।
ਹਾਂਜੀ ਮੰਮੀ, ਕੀ ਹੋ ਗਿਆ?
ਪੁੱਤ, ਮੈਂ ਤਾਂ ਐਂ ਕਹਿਣੀ ਆ, ਉਹ ਤੇਰੀ ਨਸੀਬ ਕੌਰ ਤਾਈ ਕੇ ਨਾ ਖੁਸਰੇ ਨੱਚਦੇ ਆ, ਅਸੀਂ ਉੱਥੇ ਜਾ ਕੇ ਆਉਣੀ ਆ।
ਮੈਂ ਵੀ ਚੱਲਾਂ ਫਿਰ?
ਲੈ ਦੱਸ ਪੁੱਤ, ਇੰਨੇ ਜਾਣੇ ਥੋੜੀ ਜਾਂਦੇ ਹੁੰਦੇ ਹੈਗੇ। ਹੁਣ ਜਾਣ ਦਾ ਹੱਕ ਤਾਂ ਇਕੱਲਾ ਮੇਰਾ ਬਣਦਾ, ਇਹਨੂੰ ਮੈਂ ਤਾਂ ਲੈ ਗਈ ਨਾਲ ਵੀ ਚੱਲ ਉਹਦੀ ਨੂੰਹ ਇਹਦੇ ਪੇਕਿਆਂ ਦੀ ਹੈ।
ਅੱਛਾ।
ਹੋਰ ਤੂੰ ਘਰੇ ਕੰਮ ਧੰਦਾ ਨਿਬੇੜ ਲਾ ਪੁੱਤ।
ਕੋਈ ਨਹੀਂ, ਚੱਲ ਵਗ ਜਾਓ ਫਿਰ ਤੁਸੀਂ।
ਨਾਲੇ ਮਨਪ੍ਰੀਤ, ਰਸੋਈ ਮੈਂ ਸਾਫ਼ ਕਰਤੀ, ਬਾਕੀ ਕੰਮ ਦੇਖ ਲਈ ਜਿਹੜੇ ਰਹਿੰਦੇ ਨੇ।
ਕੋਈ ਗੱਲ ਨਹੀਂ ਦੀਦੀ, ਜੇ ਤੁਸੀਂ ਮੇਰੇ ਸਿਰ ਤੇ ਕੰਮ ਛੱਡ ਕੇ ਚੱਲੇ ਹੋ ਤਾਂ ਫਿਰ ਮੈਂ ਤਾਂ ਨਿਭਾਉਂਗੀ ਨਾ ਆਪਦੀ ਜ਼ਿੰਮੇਵਾਰੀ। ਮੈਨੂੰ ਪਤਾ ਹੈ ਵੀ ਦੁੱਧ ਭਾਤ ਸਾਂਭਣਾ, ਮੈਂ ਸਾਂਭ ਕੇ ਰੱਖ ਲੂੰਗੀ। ਪਰ ਦੀਦੀ, ਮੇਰੀ ਗੱਲ ਦਾ ਮਨਾਉਂਗੇ ਤਾਂ ਤੁਸੀਂ ਬੁਰਾ ਹੀ, ਪਰ ਮੈਂ ਤੁਹਾਡੇ ਭਲੇ ਲਈ ਇੱਕ ਗੱਲ ਕਹਿਣ ਲੱਗੀ ਆ ਵੀ ਜੇ ਕਿਤੇ ਚੱਲੇ ਹੋ ਨਾ, ਆ ਚੈਨ ਜੀ ਲਾ ਕੇ ਰੱਖ ਜੋ ਘਰੇ।
ਕਿਉਂ, ਚੈਨ ਨੂੰ ਕੀ ਹੁੰਦਾ? ਆ ਤਾਂ ਜਾਣਾ ਗਲੀ 'ਚ ਚਾਰ ਘਰ ਛੱਡ ਕੇ, ਨਾਲੇ ਤੈਨੂੰ ਬਾਹਲੀ ਫਿਕਰ ਹੋ ਗਈ ਚੈਨ ਦੀ।
ਲੈ ਮੰਮੀ ਦੇਖ ਲਓ, ਆਖੇ ਤੈਨੂੰ ਬਾਹਲੀ ਫਿਕਰ ਆ। ਹੁਣ ਘਰ-ਬਾਰ ਦੀ ਫਿਕਰ ਤਾਂ ਬੰਦਾ ਕਰਦਾ ਹੀ ਹੁੰਦਾ ਹੈ, ਨਾਲੇ ਘਰੋਂ ਹੀ ਸਾਰੇ ਪੈਸੇ ਲਾ ਕੇ ਚੀਜ਼ ਬਣੀ ਹੈ, ਤੇ ਜੇ ਐਂ ਗਵਾਚ ਗਈ ਫਿਰ ਇਹਦਾ ਫਾਇਦਾ ਕੀ? ਨਾਲੇ ਤੁਹਾਨੂੰ ਅੱਜ ਕੱਲ ਦੇ ਜ਼ਮਾਨੇ ਦਾ ਪਤਾ ਹੀ ਆ, ਆਹ ਕੰਧਾਂ ਕੋਲਾਂ ਨਾਲ ਹੀ ਲੱਗ ਕੇ ਚੋਰ ਖੜੇ ਹੁੰਦੇ ਆ। ਇੱਥੋਂ ਭਾਵੇਂ ਦੂਜੇ ਘਰ 'ਚ ਹੀ ਵੜਨਾ ਹੋਵੇ ਤਾਂ ਵੀ ਵਾਲੀਆਂ ਪੱਟ ਕੇ ਲੈ ਜਾਂਦੇ, ਖਬਰਾਂ ਨਹੀਂ ਸੁਣਦੇ ਆਪਾਂ। ਤੇ ਤੁਸੀਂ ਤਾਂ ਫੇਰ ਵੀ ਚੌਥੇ ਘਰੇ ਜਾਣਾ ਹੈ।
ਪੁੱਤ, ਮੇਰੀ ਗੱਲ ਸੁਣ, ਗੱਲ ਤਾਂ ਮਨਪ੍ਰੀਤ ਠੀਕ ਕਹਿੰਦੀ ਐ, ਨਾਲੇ ਨਾ ਉੱਥੇ ਹਰਨਾਮ ਕੌਰ ਹੋਊਗੀ, ਉਹਦੀ ਤਾਂ ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਐ, ਉਹ ਤਾਂ ਐਵੇਂ ਹੌਂਕਾ ਲਊ, ਲਾ ਕੇ ਰੱਖ ਜਾ।
ਹਾਂ ਮੰਮੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਕੱਢ ਦਿੰਨੀ ਆ, ਨਹੀਂ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ ਸੀ ਕਿਸੇ ਨੇ ਮੈਨੂੰ ਟੋਕਿਆ।
ਚੱਲ ਕੋਈ ਨਹੀਂ ਪੁੱਤ, ਟੋਕਣ ਵਾਲੀ ਤਾਂ ਕੀ ਗੱਲ ਐ। ਚੱਲ ਉਹ ਕਰ, ਨਾਲੇ ਮੈਂ ਵੀ ਪਲੇਟ 'ਚ ਦਾਣੇ ਪਾ ਲਾਂ, ਰੱਖ ਦੇ ਇਹਨੂੰ, ਲਾ ਕੇ ਆ ਜਾ, ਫਿਰ ਚੱਲਦੇ ਆਂ।
ਲੈ, 2 ਦਿਨ ਕਿਹੜੀ ਮਾਂ ਦੇ, ਮਾਂ ਦੀ ਧੀ ਨੇ 2 ਘੰਟੇ ਵੀ ਨਹੀਂ ਪੈਣ ਦਿੱਤੇ। ਲਾਤੀ ਨਾ ਚੈਨ ਜੀ ਗੱਲ ਤੋਂ। ਹੁਣ ਦੇਖੀ, ਇਹਨੂੰ ਤਾਂ ਮੈਂ ਲਾਉਣੀ ਆ ਟਿਕਾਣੇ। ਕੁਛ ਜ਼ਿਆਦਾ ਹੀ ਸਾਡੇ ਘਰ 'ਚ ਚੈਨ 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 ਮਸ਼ਹੂਰ ਹੋ ਗਈ ਸੀਗੀ। ਮੈਂ ਬਣਾਉਣੀ ਆ ਚੰਗੀ ਤਰ੍ਹਾਂ ਇਹਨਾਂ ਦੀ ਚੈਨ ਤਾਂ। ਨਾਲੇ ਘਰ ਦੇ ਚੋਰ ਤਾਂ ਘਰੇ ਹੀ ਫਿਰਦੇ ਆ, ਵਿਚਾਰੀ ਭੋਲੀ ਨੂੰ ਇਹ ਵੀ ਨਹੀਂ ਪਤਾ। ਨਾਲੇ ਇੰਨਾ ਕਿੱਥੇ ਮੈਂ ਪਤਾ ਲੱਗਣ ਦਿੰਨੀ ਆ। ਬਸ ਮਨਪ੍ਰੀਤ, ਹੁਣ ਕਰ ਲੈ ਆਪਦੇ ਹੱਥ। ਇਹ ਨਹੀਂ ਪਤਾ ਕੱਢ ਕੇ ਮੁੜਿਆ ਵੇ, ਫੇਰ ਕੁਛ ਭੁੱਲ ਜਾਣ।
ਮੈਂ ਕਿਹਾ ਲਾ ਦਾਂ, ਉਹਨੇ ਤਾਂ ਗੌਰ ਵੀ ਨਹੀਂ ਕਰਨੀ ਹੈਗੀ।
ਹੋਰ ਹੁਣ ਉਹ ਤਾਂ ਤੈਨੂੰ ਪਤਾ ਹੀ ਨਹੀਂ ਪਤਾ ਫੋਨ ਲੈ ਕੇ ਆਈ ਜੇ ਮਗਰੋਂ, ਸਾਰਾ ਦਿਨ ਫੋਨ ਦਾ ਖਹਿੜਾ ਨਹੀਂ ਛੱਡਦੇ।
ਆ ਨਹੀਂ ਜਾਂਦੇ ਹੈਗੇ ਮੰਮੀ?
ਇਹਨਾਂ ਦੀ ਬਣਦੀ ਨਹੀਂ ਉਹਨਾਂ ਨਾਲ।
ਅੱਛਾ।
ਆਹੋ, ਹੁਣ ਤੇਰਾ ਲੜਾਈ ਜੀ ਤਾਂ ਹੋ ਗਈ ਸੀ।
ਮੰਮੀ, ਨਾਲੇ ਨਾ ਮੇਰੀ ਚੈਨ ਹੀ ਲਹਾਤੀ ਤੁਸੀਂ, ਆਂਢ ਗੁਆਂਢ ਨੂੰ ਤਾਂ ਮਚਾਉਣ ਦਾ ਸਵਾਦ ਆਉਂਦਾ।
ਨੀ ਪੁੱਤ, ਆਂਢ ਗੁਆਂਢ ਨੂੰ ਮਚਾ ਕੇ ਆਪਾਂ ਕੀ ਲੈਣਾ ਹੈਗਾ? ਇੰਨੀਆਂ ਹੀ ਚੀਜ਼ਾਂ ਤਾਂ ਲੁਕੋ ਕੇ ਰੱਖੀ ਦੀਆਂ ਹੁੰਦੀਆਂ, ਤੈਨੂੰ ਨਹੀਂ ਪਤਾ।
ਜਸ਼ਨ, ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਨਾ ਪਾਰਟੀ ਤੇ ਚੱਲਿਆ, ਤੂੰ ਵੀ ਚੱਲ ਪਿਆ ਨਾਲ।
ਪਾਰਟੀ ਤੇ? ਕਿਹਦੀ ਪਾਰਟੀ ਆ?
ਉਹ ਯਾਰ ਮੇਰੇ ਦੋਸਤ ਦੇ ਨਾ ਉਹਨਾਂ ਦੀ ਬਰਥਡੇ ਪਾਰਟੀ ਆ ਤੇ ਉਹਨਾਂ ਨੂੰ ਸਾਰਿਆਂ ਨੇ ਫੈਮਲੀਆਂ ਨਾਲ ਇਨਵਾਈਟ ਕੀਤਾ ਗਾ। ਮੈਂ ਤੈਨੂੰ ਕਹਿੰਦਾ ਸੀ ਤੂੰ ਚੱਲ ਪਿਆ ਨਾਲ, ਵਧੀਆ ਗੱਲ ਆ।
ਚਲੋ ਤੁਸੀਂ ਰੁਕੋ, ਫਿਰ ਮੈਂ ਤਿਆਰ ਹੋ ਜਾਂਦੀ ਆ।
ਉਹ ਯਾਰ ਜਸ਼ਨ, ਤਿਆਰ ਨੂੰ ਚੰਗੇ ਭਲੇ ਤਾਂ ਕੱਪੜੇ ਨੇ, ਤੂੰ ਆਹੀ ਕੱਪੜੇ ਪਾ ਕੇ ਵਗ ਚੱਲ।
ਚਲੋ ਫਿਰ ਰੁਕੋ, ਕੁਛ ਗਲਤ ਤਾਂ ਪਾ ਲਾ, ਸੁੰਨਾ ਗਾਲਾ ਚੈਨ ਤਾਂ ਕਰਾ ਕੇ ਦਿੱਤੀ ਹੈ ਮੰਮੀ ਨੇ।
ਪਾ ਲਾ ਜੋ ਪਾਉਣਾ, ਫਟਾਫਟ ਕਰ, ਮੈਂ ਵੇਟ ਕਰਦਾ ਬਾਹਰ।
ਠੀਕ ਹੈ। ਹੈਂ, ਮੈਂ ਚੈਨ ਇੱਥੇ ਤਾਂ ਰੱਖੀ ਸੀ।
ਆਏ ਰੱਬਾ, ਕਿੱਧਰ ਗਈ?
ਉਹ ਜਸ਼ਨ, ਆ ਜਾ ਯਾਰ।
ਜੱਸ ਯਾਰ, ਜੱਸ, ਕਿਉਂ ਅੱਜ ਵੀ ਕਰਦੇ ਹੋ? ਮੈਂ ਆਪਦੀ ਚੈਨ ਲੱਭ ਰਹੀ ਹਾਂ, ਢੰਗ ਨਾਲ ਲੱਭਣ ਵੀ ਨਹੀਂ ਦਿੰਦੇ।
ਲੱਭੀ ਕਿ ਨਾ ਚੈਨ ਤੈਨੂੰ?
ਨਹੀਂ ਲੱਭੀ ਹੈਗੀ।
ਓ ਯਾਰ ਜਸ਼ਨ, ਜੇ ਤਾਂ ਚੈਨ ਤੋਂ ਬਿਨਾਂ ਜਾਣਾ ਵਗ ਚੱਲ, ਨਹੀਂ ਤੁਹਾਡਾ ਤਾਂ ਆਹੀ ਕੰਮ ਆ, ਪਤਾ ਨਹੀਂ ਚੀਜ਼ ਕਿਹੜੇ ਖਲ ਖੂੰਜੇ ਛੱਡ ਦੇਣੀ, ਮੌਕੇ ਤੇ ਤੁਹਾਨੂੰ ਕੁਛ ਤੇ ਹੁੰਦਾ ਨਹੀਂ, ਫਿਰ ਲੇਟ ਕਰਾਵੇਂਗੀ ਹੁਣ।
ਯਾਰ, ਚੈਨ ਬਿਨਾਂ ਤਾਂ ਮੈਂ ਵਗ ਜਾ, ਪਰ ਮੈਂ ਜਿੱਥੇ ਰੱਖੀ ਸੀ ਉੱਥੇ ਹੈ ਨਹੀਂ। ਮੈਨੂੰ ਤਾਂ ਟੈਨਸ਼ਨ ਹੋ ਰਹੀ ਹੈ, ਮੈਥੋਂ ਨਹੀਂ ਜਾਇਆ ਜਾਣਾ।
ਫਿਰ ਤੂੰ ਛੱਡ, ਮੇਰੀ ਗੱਲ ਸੁਣ, ਨਾਲੇ ਮੈਨੂੰ ਵੀ ਲੇਟ ਕਰਾਵੇਂਗੀ। ਤੂੰ ਆਪਦੀ ਚੇਨ ਚੂਨ ਲੱਭ ਲੈ ਜਿੱਥੇ ਲੱਭਦੀ ਆ, ਮੈਂ ਤਾਂ ਜਾਵਾਂ, ਠੀਕ ਆ? ਤੇ ਸ਼ਾਮ ਨੂੰ ਲੇਟ ਆਊ ਮੈਂ ਘੰਟਾ ਕੁ।
ਕੋਈ ਨਹੀਂ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ। ਮੰਮੀ, ਮੰਮੀ, ਸੁਣ ਲਓ ਯਾਰ, ਮੇਰੀ ਕੋਈ ਗੱਲ ਹੀ ਨਹੀਂ ਸੁਣਦਾ। ਹੀ ਜੱਸ ਚਲੇ ਗਏ, ਮੈਨੂੰ ਤਾਂ ਟੈਨਸ਼ਨ ਹੋਈ।
ਕੀ ਹੋ ਗਿਆ? ਕਿਉਂ ਹੋਕਰੇ ਮਾਰੀ ਜਾਨੀ ਐ?
ਮੰਮੀ, ਮੇਰੀ ਚੈਨ ਨਹੀਂ ਲੱਭਦੀ।
ਹਾਂ। ਨਾ ਇਹ ਜਿਹੇ ਕਿਹੜੇ ਖੂਹ 'ਚ ਸਿੱਟਤੀ ਤੈਂ ਜਿਹੜੀ ਤੈਨੂੰ ਥਿਆਉਂਦੀ ਨਹੀਂ?
ਯਾਰ, ਖੂਹ 'ਚ ਸਿੱਟਣ ਨੂੰ ਕੀ ਆ, ਘਰ 'ਚ ਹੀ ਧਰੀ ਸੀ, ਅਲਮਾਰੀ 'ਚ ਧਰੀ ਸੀ।
ਫਿਰ ਉੱਥੇ ਹੀ ਦੇਖ ਲੈ ਪੁੱਤ, ਕਿਸੇ ਕੱਪੜੇ ਕੁੱਪੜੇ ਥੱਲੇ ਹੋ ਗਈ ਹੋਊ।
ਮੰਮੀ, ਮੈਂ ਸਾਰੇ ਕਿਤੇ ਦੇਖ ਲਈ, ਪਰ ਕੱਪੜੇ ਖੰਡਾਰ ਕੇ ਦੇਖ ਲੈਨੀ ਆ, ਮੈਨੂੰ ਨਹੀਂ ਮਿਲੀ ਜਿੱਥੇ ਰੱਖੀ ਸੀ।
ਤੂੰ ਵੀ ਨਾ ਬਾਹਲੀ ਭੁਲੱਕੜ ਐ, ਚੀਜ਼ ਤਾਂ ਰੱਖ ਕੇ ਹੀ ਭੁੱਲ ਜਾਨੀ ਆ। ਨਾਲੇ ਐਂ ਘਰੋਂ ਕਿੱਥੇ ਜਾਂਦੀ ਐ, ਇੱਥੇ ਕਿਤੇ ਹੋਊ, ਭਾਲ ਲਾ।
ਮੰਮੀ, ਜਿੱਥੇ ਮੈਂ ਰੱਖੀ ਸੀ ਉੱਥੋਂ ਮੈਨੂੰ ਮਿਲੀ ਨਹੀਂ, ਤਾਂ ਹੀ ਤੁਹਾਡੇ ਕੋਲੇ ਗੱਲ ਕਰੀ ਆ। ਜੇ ਕਿਤੇ ਮੇਰੇ ਯਾਦ ਹੁੰਦੀ, ਮੈਂ ਚੱਕ ਨਾ ਲੈਂਦੀ।
ਐ ਕਿਹੜਾ ਫਿਰ ਚੈਨ ਪੈਰ ਲਾ ਕੇ ਘਰੋਂ ਤੁਰ ਗਈ ਕਿਤੇ, ਇੱਥੇ ਹੀ ਹੋਊ ਕਿਤੇ, ਊਂ ਨਾ ਕਲਪਨਾ ਕਰਿਆ ਕਰ, ਭਾਲ ਲਾ।
ਯਾਰ ਮੰਮੀ।
ਓਹੋ, ਕਿਉਂ ਤੁਸੀਂ ਦੋਨਾਂ ਨੇ ਰੌਲਾ ਪਾਇਆ? ਸੋ ਜਾਂਦਾ ਕਰੋ, ਮਸਾਂ ਦੁਪਹਿਰੇ ਵਿਹਲੇ ਹੋ ਕੇ ਸੌਣ ਦਾ ਟਾਈਮ ਹੁੰਦਾ ਪੂਰਾ।
ਲੈ, ਤੈਨੂੰ ਸੌਣ ਦੀ ਪਈ ਐ, ਇਹਨੂੰ ਬਿਪਤਾ ਖੜੀ ਹੋਈ ਪਈ ਐ, ਇਹਦੀ ਚੈਨ ਗਮਾਚ ਗਈ, ਖਾਨੀ ਕਿੱਥੇ ਧਰ ਲਈ ਇਹਨੇ,
ਹਾਏ, ਤੇ ਕਿੱਥੇ ਧਰੀ ਸੀ ਦੀਦੀ, ਯਾਦ ਨਹੀਂ?
ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ।
ਮੰਮੀ, ਮੇਰੇ ਨਾਲ ਨਾ ਮੇਰੀ ਹੈਲਪ ਕਰੋ, ਮੇਰੀ ਚੈਨ ਲੱਭਾਓ ਅਲਮਾਰੀ ਚੋਂ।
ਚੱਲ ਚੰਗਾ, ਲੈ ਮੈਂ ਪੜਾਵਾਂ।
ਲੈ, ਮੈਂ ਤਾਂ ਜਿੱਦੇ ਦੀ ਬਣਾਈ ਸੀ ਨਾ, ਉਹਦੇ ਦੀ ਕਹੀ ਜਾਂਦੀ ਸੀ ਵੀ ਗੌਰ ਨਾਲ ਰੱਖਿਓ, ਗੌਰ ਨਾਲ ਰੱਖਿਓ, ਕਿਉਂਕਿ ਕੁਛ ਨਹੀਂ ਪਤਾ ਹੁੰਦਾ। ਹੁਣ ਰਾਤ ਬਰਾਤੇ ਆਪਾਂ ਤਾਂ ਅੰਦਰ ਵੜ ਕੇ ਸੌਂ ਜਾਂਦੇ, ਕੀ ਪਤਾ ਕੋਈ ਊਂ ਆ ਕੇ ਚੱਕ ਕੇ ਲੈ ਗਿਆ ਹੋਵੇ।
ਕੱਲੀ ਚੈਨ ਹੀ ਦਿਖੀ, ਹੋਰ ਨਹੀਂ ਸਮਾਨ ਦਿਖਿਆ ਫਿਰ?
ਲੈ, ਨਸ਼ੇੜੀਆਂ ਨੂੰ ਹੋਰ ਚਾਹੀਦਾ ਕੀ ਹੁੰਦਾ? 20-30 ਹਜ਼ਾਰ ਦਾ ਹੀਲਾ ਹੋ ਜੇ, ਇਹੀ ਬਹੁਤ ਆ। ਚੈਨ ਤਾਂ ਫਿਰ ਵੀ 1.5 ਲੱਖ ਦੀ ਸੀ।
ਤੈਂ ਤਾਂ ਨਹੀਂ ਦੇਖੀ ਕਿਤੇ?
ਲੈ ਦੀਦੀ, ਦੱਸੋ, ਮੈਂ ਕਦੇ ਤੁਹਾਡੇ ਅਲਮਾਰੀ ਵਾਲੇ ਕਮਰੇ 'ਚ ਵੜੀ ਆ? ਮੈਂ ਨਹੀਂ ਅੱਜ ਤੱਕ ਐਵੇਂ ਕਿਸੇ ਦੀ ਚੀਜ਼ ਨੂੰ ਹੱਥ ਹੁੱਥ ਲਾਇਆ, ਨਾ ਮੈਂ ਕਿਸੇ ਦੇ ਵੜਾਂ ਕਮਰੇ 'ਚ।
ਨੀ ਕਾਹਨੂੰ ਐਵੇਂ ਗਾਹ ਪਾਇਆ ਹੈਗਾ? ਮੇਰੀ ਗੱਲ ਸੁਣ, ਆਪਣੇ ਘਰੇ ਕਿੰਨੀਆਂ ਕੁ ਅਲਮਾਰੀਆਂ ਨੇ? ਦੋ ਤਾਂ ਅਲਮਾਰੀਆਂ ਨੇ, ਆਪਾਂ ਦੋਨੇ ਫਰੋਲ ਲੈਨੇ ਆ, ਥਿਆਜੂ ਜਿੱਥੇ ਰੱਖੀ ਹੋਈ।
ਲੈ ਮੰਮੀ, ਦੋਨੇ ਅਲਮਾਰੀਆਂ ਫਰੋਲਣ ਦਾ ਕੀ ਮਤਲਬ ਹੋਇਆ? 100 ਬੰਦੇ ਨੇ ਆਪਦੀ ਚੀਜ਼ ਰੱਖੀ ਹੁੰਦੀ ਆ। ਜਦੋਂ ਮੈਂ ਨਹੀਂ ਕਦੇ ਤੁਹਾਡੀਆਂ ਅਲਮਾਰੀਆਂ ਫਰੋਲੀਆਂ, ਬਈ ਮੇਰੀ ਅਲਮਾਰੀ ਨੂੰ ਹੱਥ ਨਾ ਲਾਇਓ। ਜਿੱਥੇ ਦੀਦੀ ਤੁਸੀਂ ਆਪਦੀ ਚੀਜ਼ ਰੱਖੀ ਹੈ, ਤੁਸੀਂ ਉੱਥੇ ਲੱਭੋ। ਨਾਲੇ ਮੰਮੀ, ਤੁਹਾਡਾ ਵੀ ਹੱਕ ਨਹੀਂ ਬਣਦਾ ਹੈਗਾ ਵੀ ਤੁਸੀਂ ਐਵੇਂ ਕਹੋ ਵੀ ਦੋਨੇ ਅਲਮਾਰੀਆਂ ਫਰੋਲੋ। ਦੀਦੀ ਦੀ ਚੀਜ਼ ਗਵਾਚੀ ਹੈ, ਦੀਦੀ ਆਪਦੇ ਵਾਲੀ ਅਲਮਾਰੀ 'ਚ ਲੱਭਣ।
ਮਨਪ੍ਰੀਤ, ਜਦੋਂ ਚੀਜ਼ ਖੋਈ ਗਈ, ਆਪਾਂ ਦੇਖਣ 'ਚ ਤਾਂ ਨਹੀਂ ਕੋਈ ਹਰਜ ਹੈਗਾ। ਤੇਰੇ ਵਾਲੀ ਨੂੰ ਦੱਸ ਕੇ ਅਸੀਂ ਖਾਣ ਲੱਗੇ ਆ।
ਐਵੇਂ ਮੇਰੀ ਕੋਈ ਚੀਜ਼ ਗਵਾ ਕੇ ਧਰ ਦੋਗੇ?
ਕਿਧਰੇ ਨਹੀਂ ਗੁੰਮਦੀ, ਆਪਾਂ ਹੈਗੇ ਤਾਂ ਹੈਗੇ ਤਿੰਨ ਜਾਣੇ ਸਾਹਮਣੇ, ਐ ਕਿਵੇਂ ਚੀਜ਼ ਗੁੰਮ ਜੂਗੀ?
ਚੱਲ
ਮੰਮੀ ਚਲੋ ਆਪਾਂ ਦੇਖਦੇ ਆਂ ਅਲਮਾਰੀਆਂ।
ਚਲ ਐਂ ਕਰ, ਤੈਂ ਤਾਂ ਆਪਦੀ ਅਲਮਾਰੀ ਫਰੋਲ ਲਈ, ਦੁਬਾਰੇ ਵੀ ਦੇਖ ਲਾਂਗੇ। ਮਨਪ੍ਰੀਤ ਚੱਲ ਤੇਰੇ ਵਾਲੀ 'ਚ ਦੇਖਾਂ ਭਾਈ, ਕਿਤੇ ਉੱਥੇ ਨਾ ਧਰ ਧੁਰਤੀ ਹੋਵੇ।
ਦੇਖ ਲਓ ਭਾਈ, ਫਿਰ ਮੈਂ ਤਾਂ ਤੁਹਾਨੂੰ ਕਹੀ ਤਾਂ ਜਾਨੀ ਆ ਵੀ ਜਿਹਦੀ ਚੀਜ਼ ਗੁਆਚੀ ਆ ਨਾ, ਉਹ ਆਪਦੀ ਜ਼ਿੰਮੇਵਾਰੀ ਸਮਝਿਆ ਕਰੇ।
ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ, ਦੇਖ ਲੈਣ ਦੇ।
ਹਾਏ ਨਹੀਂ ਮਨਪ੍ਰੀਤ, ਤੇਰੀ ਵਾਟ ਲੱਗੂਗੀ ਹੁਣ ਜੇ ਲੱਭ ਗਈ ਉੱਥੋਂ। ਮੈਂ ਤਾਂ ਕਹਿੰਦੀ ਆ ਬਾਬਾ ਕਿਤੇ ਖੱਲੀ ਖੁੰਜੀ ਵੜ ਜੇ, ਇੱਥੇ ਆਵੇ ਹੀ ਨਾ, ਪਤਾ ਹੀ ਨਾ ਲੱਗੇ ਇਹਨਾਂ ਨੂੰ।
ਦੇਖਾ ਕੱਪੜੇ ਜਿਹੇ ਚੱਕ ਕੇ ਦੇਖ ਧਿਆਨ ਨਾਲ।
ਮੰਮੀ ਇਹ ਤਾਂ ਮੈਂ ਕੱਲਾ ਕੱਲਾ ਫਰੋਲਤਾ, ਹੁਣ ਦੱਸ ਮੈਨੂੰ।
ਮੈਨੂੰ ਤਾਂ ਭਾਈ ਤੇਰੀ ਸਮਝ ਨਹੀਂ ਆਉਂਦੀ, ਨਹੀਂ ਬੰਦਾ ਇੰਨੀ ਕਿਤਾਬ ਦੀਆਂ ਚੀਜ਼ਾਂ ਦੀ ਗੌਰ ਰੱਖ ਹੀ ਸਕਦਾ ਹੈ।
ਮੰਮੀ ਮੈਂ ਤਾਂ ਮੈਨੂੰ ਸਮਝ ਨਹੀਂ, ਕੁਛ ਨਹੀਂ ਹੈਗਾ ਇਹ 'ਚ ਤਾਂ ਭਾਂਡੇ ਨੇ।
ਆਏ ਚ ਦੇਖੀ ਉੱਤੇ। ਐਂ ਕਰ, ਆਹ ਸੰਦੂਖ ਜਿਹਾ ਦੇਖ, ਉਹਦੇ ਚ ਵੀ ਧਰ ਦਿੰਦੇ ਹੁੰਦੇ ਚੀਜ਼ਾਂ ਹੀ ਮਨਪ੍ਰੀਤ।
ਲੈ ਮੰਮੀ, ਹੁਣ ਅਲਮਾਰੀਆਂ ਫਰੋਲ ਕੇ ਚੈਨ ਨਹੀਂ ਮਿਲਿਆ ਤੁਹਾਨੂੰ?
ਨਹੀਂ ਪਰ ਤੈਨੂੰ ਕੀ ਹੁੰਦਾ ਹੁਣ ਜਦੋਂ ਚੀਜ਼ ਗਮਾਚੀ ਭਾਲਣੀ, ਜੇ ਇੱਥੇ ਸੰਦੂਖ 'ਚ ਦੇਖ ਲਾਂਗੇ ਤਾਂ ਕੀ ਹੁੰਦਾ ਹੈਗਾ?
ਭਾਈ ਖਲਾਰਾ ਜਿਹਾ ਨਾ ਪਾਓ ਸਮਾਨ ਦਾ, ਮੈਨੂੰ
ਨਹੀਂ ਕੋਈ ਨੀ, ਅੱਗੇ ਅਸੀਂ ਕਿਹੜਾ ਅਲਮਾਰੀ 'ਚ ਖਲਿਆਰਾ ਪਾਇਆ, ਦੇਖ ਲੈ ਕੋਈ ਨਾ, ਕੋਈ ਨਹੀਂ ਤੈਅ ਮਾਰ ਕੇ ਰੱਖ ਦਿਆਂਗੇ।
ਚੱਕਣਾ ਬਹੁਤ ਔਖਾ ਲੱਗਦਾ।
ਹਾਂ ਨਾਲ ਤਾਂ ਕੀ ਭੁਲਾਉਣਾ ਲੱਗ ਕੇ ਵੀ ਚੀਜ਼ ਗਮਾਚ ਗਈ, ਮੈਂ ਵੀ ਮੰਮੀ ਨਾਲ ਲੱਗ ਜਾਂਦੀ ਆ।
ਭਾਈ ਮੈਂ ਕਿਹੜਾ ਫਿਰ ਗਵਾਈ ਐ, ਮੈਨੂੰ ਕੀ ਲੋੜ ਐ ਲੱਗਣ।
ਚੱਲ ਕੋਈ ਨਹੀਂ, ਫਿਰ ਇਹਦਾ ਕਿਹੜਾ ਜੀ ਕਰਦਾ ਸੀ ਵੀ ਗਵਾਵਾਂ, ਬੰਦਾ ਕਿਤੇ ਧਰ ਕੇ ਵੀ ਭੁੱਲ ਜਾਂਦਾ ਹੁੰਦਾ। ਦੇਖ ਲਾ ਹੁਣ,
ਮਨਪ੍ਰੀਤ,
ਇਹ ਡੱਬੀ ਜੀ ਮੇਰੇ ਸੰਦੂਕ 'ਚ ਕਿਵੇਂ ਆ ਗਈ?
ਉਹੀ ਤਾਂ ਤੈਨੂੰ ਪੁੱਛਦੇ ਆ ਵੀ ਤੇਰੇ ਸੰਦੂਕ 'ਚ ਕਿਵੇਂ ਆ ਗਈ।
ਫਿਰ ਲੈ ਉਹੀ ਗੱਲ ਦੀਦੀ ਦੀ, ਰੱਖ ਕੇ ਸੰਦੂਕ 'ਚ ਭਾਲਦੀ ਅਲਮਾਰੀ 'ਚ, ਲੈ ਦੱਸ ਹੱਦ ਹੋਈ ਪਈ ਆ।
ਮਨਪ੍ਰੀਤ ਮੈਂ ਕਿਉਂ ਰੱਖੂੰਗੀ ਤੇਰੇ ਸੰਦੂਕ 'ਚ? ਨਾਲੇ ਇਹ 'ਚ ਤੇਰਾ ਸਮਾਨ ਹੈ। ਮੈਨੂੰ ਚੰਗੀ ਤਰ੍ਹਾਂ ਯਾਦ ਆ ਗਿਆ ਵੀ ਮੈਂ ਉਦੋਂ ਅਲਮਾਰੀ 'ਚ ਰੱਖ ਕੇ ਗਈ ਸੀ ਜਿੱਦਣ ਮੰਮੀ ਆਪਣੇ ਗੁਆਂਢੀਆਂ ਦੇ ਖੁਸਰੇ ਆਏ ਸੀ ਨੱਚਣ।
ਹਾਂ ਅੱਛਾ, ਉਹਦੇ ਸਲਾਹ ਵੀ ਇਸੇ ਨੇ ਦਿੱਤੀ ਸੀ ਆਪਾਂ ਨੂੰ
ਅੱਛਾ ਵੀ ਇਹਦਾ ਮਤਲਬ ਮੈਂ ਚੱਕ ਕੇ ਰੱਖ ਲਈ ਹੈ।
ਨਾ, ਹੋਰ ਇਹ ਉੱਡ ਕੇ ਆ ਗਈ।
ਊਈਂ ਮੰਮੀ ਤੁਸੀਂ ਦੀਦੀ ਦੇ ਮਗਰ ਲੱਗ ਕੇ ਮੇਰੇ ਤੇ ਸ਼ੱਕ ਕਰੀ ਜਾਂਦੇ ਹੋ।
ਮਨਪ੍ਰੀਤ ਇਹ ਚਲਾਕੀਆਂ ਜੀਆਂ ਨਾ ਸਾਡੇ ਮੂਹਰੇ ਨਾ ਕਰ, ਮੈਨੂੰ ਸਭ ਪਤਾ ਹੈ ਵੀ ਤੇਰੀ ਹੋਈ ਚਾਲ ਸੀ ਇਹ।
ਹਾਂ ਚੱਲ ਮੇਰੀ ਹੀ ਚਾਲ ਸੀ, ਫੇਰ ਤੁਸੀਂ ਕੀ ਕਰੋਗੇ?
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਆਪਦੇ ਘਰ 'ਚ ਚੋਰੀਆਂ ਕਰਦੀ ਨੂੰ?
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਜਦੋਂ ਤੁਹਾਡੀਆਂ ਦੋ ਨੂੰਹਾਂ ਨੇ, ਤੁਸੀਂ ਛੋਟੀ ਨੂੰਹ ਦੇ ਸਾਹਮਣੇ ਵੱਡੀ ਨੂੰਹ ਦੇ ਗਲ 'ਚ ਚੇਨ ਪਾਉਂਦੇ ਹੋ ਤੇ ਮੈਨੂੰ ਤਾਂ ਤੁਸੀਂ ਕੁਝ ਪੁੱਛਿਆ ਤੱਕ ਨਹੀਂ।
ਅੱਛਾ, ਇਸ ਗੱਲ ਕਰਕੇ ਤੇ ਚੈਨ ਹੀ ਚੋਰੀ ਕਰ ਲਈ।
ਮੇਰੇ ਤੋਂ ਨਹੀਂ ਜਰੀ ਜਾਂਦੀ ਐਵੇਂ ਚੀਜ਼। ਮੇਰੀ ਮਾਂ ਨੇ ਤਾਂ ਨਾ ਕਦੇ ਸਾਡੇ ਦੋਨਾਂ ਭੈਣਾਂ 'ਚ ਵਿਤਕਰਾ ਕੀਤਾ ਸੀ ਤੇ ਨਾ ਮੈਨੂੰ ਐਵੇਂ ਜਰਨਾ ਆਉਂਦਾ ਹੈਗਾ।
ਮਨਪ੍ਰੀਤ, ਤੂੰ ਮੈਨੂੰ ਭੈਣ ਸਮਝਦੀ ਆ ਤਾਂ ਮੰਗ ਲੈਂਦੀ, ਕਿਤੇ ਪਾ ਕੇ ਜਾਣੀ ਸੀ।
ਅੱਛਾ, ਮਤਲਬ ਵੀ ਤੁਹਾਡੀ ਧੌਂਸ ਮੇਰੇ ਉੱਤੇ ਰਹਿੰਦੀ ਹੈ ਵੀ ਤੁਸੀਂ ਵੱਡੀ ਨੂੰਹ ਹੋ ਤੇ ਤੁਹਾਡੇ ਤੋਂ ਮੈਂ ਚੀਜ਼ ਮੰਗ ਕੇ ਜਦੋਂ ਕਿਤੇ ਜਾਣਾ ਉਦੋਂ ਪਾ ਕੇ ਜਾਵਾਂ।
ਮਾੜੀ ਮੋਟੀ ਨਾ ਸ਼ਰਮ ਮੰਨ ਲਾ। ਨਾਲੇ ਤੈਨੂੰ ਕੀ ਪਤਾ ਹੈ ਵੀ ਇਹ ਚੈਨ ਕਿਵੇਂ ਬਣੀ ਹੈ ਤੇ ਕਿਉਂ ਬਣਾ ਕੇ ਦਿੱਤੀ ਹੈ ਮੈਨੂੰ?
ਕਿਉਂ ਕੀ ਬਣਾ ਕੇ ਦਿੱਤੀ ਆ? ਮੈਨੂੰ ਮਚਾਉਣ ਵਾਸਤੇ। ਹੋਰ ਤੁਸੀਂ ਕਾਹਤੋਂ ਬਣਵਾ ਕੇ ਦਿੱਤੀ ਆ? ਨਾਲੇ ਬਾਨੀ ਕਿਵੇਂ ਸੀ? ਘਰ ਤੋਂ ਪੈਸੇ ਲਿਜਾ ਕੇ, ਸਾਰੇ ਘਰ 'ਚ ਹੀ ਪੈਸੇ ਲੱਗੇ ਐ।
ਮਨਪ੍ਰੀਤ, ਮੈਂ ਕੋਈ ਇਹਨਾਂ ਦੀ ਲਾਡਲੀ ਨਹੀਂ ਹੈਗੀ ਵੀ ਇਹ ਮੈਨੂੰ ਚੀਜ਼ਾਂ ਕਰਾ ਕਰਾ ਦਿੰਦੇ ਨੇ ਤੇ ਤੂੰ ਇਹਨਾਂ ਦੀ ਦੁਸ਼ਮਣ ਹੈ।
ਬਸ
ਉਹ ਬਸ ਕਰੋ ਦੀਦੀ, ਤੁਸੀਂ ਤਾਂ ਮੰਮੀ ਦੀ ਸਾਈਡ ਲੈਣੀ ਹੋਈ ਆ। ਇਹਨਾਂ ਨੇ ਜੋ ਤੁਹਾਡੀ ਸਾਈਡ ਲਈ ਸੀ, ਤੁਹਾਨੂੰ ਚੈਨ ਜੋ ਬਣਾ ਕੇ ਦੇਤੀ।
ਬਸ ਤਾਂ ਨਾ ਤੂੰ ਕਰ, ਆਪਦੀ ਔਕਾਤ ਛੇਤੀ ਦਿਖਾਤੀ। ਮੈਂ ਕੀ ਸਮਝਦੀ ਸੀ ਤੇ ਤੂੰ ਕੀ ਨਿਕਲੀ।
ਨਾ ਕੀ ਨਿਕਲੀ ਤੋਂ ਕੀ ਮਤਲਬ ਤੁਹਾਡਾ?
ਮੇਰੀ ਗੱਲ ਸੁਣ ਲਾ, ਜਦ ਨਾ ਮੇਰੇ ਨਾਲ ਬਾਹਲੀ ਜ਼ਬਾਨ ਜੀ ਨਾ ਲੜਾ, ਤੈਨੂੰ ਪਤਾ ਹੈ?
ਮੰਮੀ ਜੀ,
ਹਾਂ ਪੁੱਤ,
ਮੈਂ ਨਾ ਤੁਹਾਡੇ ਕੋਲ ਇੱਕ ਕੰਮ ਆਈ ਸੀ। ਮੈਂ ਨਾ ਕੁਛ ਕੁ ਪੈਸੇ ਇਕੱਠੇ ਕਰਿਆ, ਜੇ ਤੁਸੀਂ ਇਹ 'ਚ ਥੋੜੇ ਜਿਹੇ ਪੈਸੇ ਪਾ ਕੇ ਮੇਰੀ ਚੈਨ ਬਣਵਾ ਕੇ ਦੇ ਦਿਓ।
ਦੱਸ। ਲੈ ਪੁੱਤ, ਚੈਨ ਤਾਂ ਮੈਂ ਤੈਨੂੰ ਊਂ ਵੀ ਬਣਾ ਦਿੰਦੀ, ਤੈਨੂੰ ਪਤਾ ਹਲੇ ਥੋੜਾ ਜਿਹਾ ਹੱਥ ਤੰਗ ਚੱਲਦਾ ਸੀਗਾ। ਕਿੰਨੇ ਕੁ ਪੈਸੇ ਨੇ ਇਹ?
ਮੰਮੀ, ਇਹ 70,000 ਹੋਊਗਾ।
ਚੱਲ ਕੋਈ ਨਹੀਂ, ਜਿੰਨੇ ਪੈਸੇ ਵਧੇ ਘਟੇ ਮੈਂ ਆਪੇ ਪਾ ਦੂੰਗੀ ਵਿੱਚ।
ਮੰਮੀ, ਜ਼ਿਆਦਾ ਭਾਰੀ ਦੀ ਵੀ ਲੋੜ ਨਹੀਂ ਆ, ਬਸ ਸਵਾ ਕੁ ਤੋਲੇ ਦੀ ਕਰਾ ਦਿਓ।
ਨਹੀਂ ਪੁੱਤ, ਸਵਾ ਤੋਲੇ ਦੀ ਕੀ ਬਣੂ, ਘੱਟੋ ਘੱਟ 2 ਤੋਲਿਆਂ ਦੀ ਤਾਂ ਹੋਵੇ।
ਮੰਮੀ, ਫਿਰ 70,000 ਕਿੱਥੋਂ ਪਾਉਂਗੇ ਤੁਸੀਂ?
ਕੋਈ ਨਹੀਂ, ਉਹ ਮੈਂ ਆਪੇ ਕਰ ਲੂੰ ਹੀਲਾ, ਤੂੰ ਫਿਕਰ ਨਾ ਕਰ। ਲੈ ਮੈਨੂੰ ਤਾਂ ਇਹੀ ਚਾਅ ਨਹੀਂ ਚੱਕਿਆ ਜਾਂਦਾ ਵੀ ਤੂੰ ਇਹ ਪੰਜੀ ਪੰਜੀ ਜੋੜ ਕੇ ਇੰਨੇ ਪੈਸੇ ਇਕੱਠੇ ਕਰ ਲਏ। ਇਹੀ ਜਿਹੀ ਸਿਆਣੀ ਨੂੰ ਤਾਂ ਰੱਬ ਘਰ ਘਰ ਦੇਵੇ। ਚੱਲ ਲੈ ਮੈਂ ਪਹਿਲਾਂ ਪੈਸੇ ਸਾਂਭ ਦਿਆਂ। ਲੱਗ ਗਿਆ ਹੁਣ ਤੈਨੂੰ ਪਤਾ ਵੀ ਇਹ ਚੈਨ ਕਿਵੇਂ ਬਣੀ ਹੈ?
ਮਨਪ੍ਰੀਤ, ਤਾਂ ਹੀ ਤੈਨੂੰ ਮੈਂ ਸਮਝਾਉਣੀ ਹੁੰਦੀ ਆ ਵੀ ਘੱਟ ਖਰਚਾ ਕਰਿਆ ਕਰ ਤੇ ਪੈਸੇ ਜੋੜ ਲਿਆ ਕਰ, ਕੋਈ ਚੀਜ਼ ਬਣ ਜਾਂਦੀ ਹੈ, ਕੰਮ ਆਉਂਦੀ ਆ।
ਉਦੋਂ ਤਾਂ ਗੁੜਛਾਲੇ ਉਡਾ ਦਿੰਦੀ ਹੈ।
ਪਰ ਤੂੰ ਤਾਂ ਪੁੱਠੇ ਰਾਹ ਹੀ ਤੁਰ ਪਈ, ਚੈਨ ਹੀ ਚੋਰੀ ਕਰ ਲਈ।
ਆਏ ਹਾਏ, ਬਸ ਕਰ ਜੋ ਮੰਮੀ ਤੇ ਦੀਦੀ, ਸੌਰੀ, ਮੇਰੀ ਹੀ ਗਲਤੀ ਹੈ। ਮੈਂ ਤਾਂ ਐਵੇਂ ਹੀ ਗਲਤ ਸੋਚ ਰੱਖੀ ਬੈਠੀ ਰਹੀ ਵੀ ਹਾਂ ਦੋ ਨੂੰ ਹਾਂ ਦੋਨਾਂ 'ਚ ਹੀ ਫਰਕ ਕਰ ਲਿਆ, ਇਹਨੂੰ ਚੈਨ ਬਣਾਤੀ, ਮੈਨੂੰ ਬਣਾ ਕੇ ਨਹੀਂ ਦਿੱਤੀ। ਸਮਾਂ ਦੀ ਮੈਨੂੰ ਤਾਂ ਕੁਛ ਸਿੱਖਣ ਨੂੰ ਹੀ ਮਿਲਿਆ ਵੀ ਜੇ ਮੈਂ ਵੀ ਐਂ ਪੰਜੀ ਪੰਜੀ ਕੱਢ ਕੇ ਸਾਈਡ ਤੇ ਰੱਖਦੀ ਤਾਂ ਮੇਰੀ ਵੀ ਕੋਈ ਚੀਜ਼ ਬਣ ਜਾਂਦੀ।
ਉਹੀ ਤਾਂ ਹੈ ਪੁੱਤ, ਮੇਰੀ ਗੱਲ ਸੁਣ, ਚੱਲ ਹਲੇ ਵੀ ਤੈਨੂੰ ਅਕਲ ਆ ਗਈ। ਜੇ ਆਪਾਂ ਸਰਫਾ ਨਹੀਂ ਕਰਾਂਗੇ ਨਾ ਤਾਂ ਖੂਹਾਂ ਦੇ ਖੂਹ ਖਾਲੀ ਹੋ ਜਾਂਦੇ ਨੇ।
ਤੇ ਦੂਜਾ ਮੈਂ ਆਪਦਾ ਜਿਹੜਾ ਤੁਹਾਨੂੰ ਰੰਗ ਦਿਖਾਇਆ, ਐਵੇਂ ਪੁੱਠੇ ਕੰਮ ਕੀਤੇ ਆ, ਦਸ ਚੋਰੀ ਦਾ ਇਲਜ਼ਾਮ ਵੀ ਮੇਰੇ ਤੇ ਹੀ ਲੱਗਿਆ।
ਚੱਲ ਕੋਈ ਨਹੀਂ, ਹਾਲੇ ਤਾਂ ਇਹ ਆਪਣੀ ਘਰ ਦੀ ਗੱਲ ਘਰ 'ਚ ਰਹੇਗੀ, ਅਸੀਂ ਕਿਹੜਾ ਬਾਹਰ ਜਾ ਕੇ ਰੌਲਾ ਪਾਉਣਾ। ਨਾਲੇ ਅਸੀਂ ਤੇਰੇ ਵਰਗੀਆਂ ਨਹੀਂ, ਪਰ ਅੱਗੇ ਤੋਂ ਨਾ ਅਕਲ ਤੋਂ ਕੰਮ ਲੈ ਲਈ, ਆਪਦੇ ਘਰ 'ਚ ਕੀ ਕਿਤੇ ਵੀ ਚੋਰੀ ਨਾ ਕਰੀ।
ਨਹੀਂ ਮੰਮੀ, ਸੌਂ ਲੱਗੇ ਕਿਤੇ ਵੀ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਦੀ ਮੈਂ। ਦੀਦੀ, ਮੈਨੂੰ ਮਾਫ ਕਰ ਦਿਓ।
ਕੋਈ ਨਾ ਮਨਪ੍ਰੀਤ, ਇੰਨਾ ਹੀ ਬਹੁਤ ਆ ਵੀ ਤੂੰ ਸਮਝ ਗਈ।
ਆ ਇੱਕ ਚੈਨ ਨੇ ਮੇਰੀਆਂ ਅੱਖਾਂ ਜੀਆਂ ਖੋਲਤੀਆਂ।
ਜੇ ਮੇਰੀ ਥਾਂ ਤੇ ਜੇ ਮੇਰੀ ਥਾਂ ਤੇ ਕੋਈ ਹੋਰ ਸੱਸ ਹੁੰਦੀ ਨਾ, ਤਾਂ ਤੈਨੂੰ ਘਰੋਂ ਬਾਹਰ ਕਰ ਦਿੰਦੀ।
ਨਾਲੇ ਤੇਰਾ ਪੂਰੇ ਰਿਸ਼ਤੇਦਾਰਾਂ 'ਚ ਕੱਢਦੀ ਜਲੂਸ। ਇਹ ਤਾਂ ਤੂੰ ਭਲੀ ਮੰਨ ਮੰਮੀ ਨੂੰ, ਜਿਹੜੀ ਤੇਰੀ ਗੱਲ ਹੀ ਅੰਦਰ ਦੱਬ ਲਈ।
ਚੱਲ ਹੁਣ ਬੱਸ ਕਰੋ ਫਿਰ।